Guru Nanak Dev ji, ਜਿਨ੍ਹਾਂ ਨੇ ਸਾਨੂੰ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਆਓ ਜਾਣਦੇ ਹਾਂ ਉਹਨਾਂ ਦੇ ਜਨਮ ਬਾਰੇ। ਸ਼੍ਰੀ guru nanak dev ji ਦਾ ਜਨਮ ਜਿਸ ਥਾਂ ਤੇ ਹੋਇਆ, ਉਸ ਨੂੰ ਸ਼੍ਰੀ ਰਾਏ ਭੋਏ ਦੀ ਤਲਵੰਡੀ ਆਖਦੇ ਸਨ। ਤਲਵੰਡੀ ਦਾ ਪਹਿਲਾ ਨਾਂ ਰਾਏਪੁਰ ਸੀ, ਫੇਰ ਬਣਿਆ ਰਾਏ ਭੋਏ ਦੀ ਤਲਵੰਡੀ, ਪਰ ਹੁਣ ਇਸ ਨੂੰ nankana sahib ਆਖਦੇ ਹਨ। ਇਹ ਅਸਥਾਨ ਲਾਹੌਰ ਤੋਂ 17 ਜਾਂ 20 ਵਿੱਥ ਦੀ ਦੂਰੀ ਤੇ ਲਹਿੰਦੇ ਵੱਲ ਨੂੰ ਹੈ। ਰਾਏਪੁਰ ਜਾਂ ਰਾਏ ਭੋਏ ਦੇ ਆਸ-ਪਾਸ ਦੇ ਕਈ ਪਿੰਡਾਂ ਨੂੰ ਮਿਲਾ ਕੇ ਤਪਾ ਕਹਿੰਦੇ ਸਨ। ਇਸ ਤਪੇ ਦਾ ਇੱਕ ਰਾਏ ਹੁੰਦਾ ਸੀ। ਰਾਏ ਇੱਕ ਛੋਟੇ ਰਾਜੇ ਨੂੰ ਆਖਦੇ ਸਨ। ਇਸ ਰਾਏ ਦਾ ਨਾਂ ਰਾਏ ਬੁਲਾਰ ਸੀ। ਰਾਏ ਬੁਲਾਰ ਨੇ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਆਪਣਾ ਕਾਰਦਾਰ ਬਣਾਇਆ ਹੋਇਆ ਸੀ। ਕਾਰਦਾਰ ਉਸ ਸਮੇਂ ਉਸ ਨੂੰ ਕਹਿੰਦੇ ਸਨ ਜੋ ਜ਼ਮੀਨਾਂ ਦਾ ਅਤੇ ਹੋਰ ਹਿਸਾਬ ਕਿਤਾਬ ਦਾ ਲੇਖਾ ਰੱਖਦੇ ਸਨ ਤੇ ਲੈਣ ਦੇਣ ਦੇ ਕੰਮ ਕਰਦੇ ਸਨ, ਤਾਂ ਜੋ ਰਾਏ ਨੂੰ ਸਾਰੇ ਕੰਮ ਆਪ ਨਾ ਕਰਨੇ ਪੈਣ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਰਾਮ ਸੀ, ਪਰ ਲੋਕੀ ਉਹਨਾਂ ਨੂੰ ਕਾਲੂ ਜੀ ਕਹਿ ਕੇ ਬੁਲਾਉਂਦੇ ਸਨ। ਗੁਰੂ ਜੀ ਦੀ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ। ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਸੰਮਤ 1521 ਨੂੰ ਇੱਕ ਬੱਚੀ ਨੇ ਜਨਮ ਲਿਆ, ਜਿਸ ਦਾ ਨਾਂ ਨਾਨਕੀ ਸੀ ਅਤੇ ਸਾਰੇ ਉਸ ਨੂੰ ਲਾਡ ਨਾਲ ਬੀਬੀ ਨਾਨਕੀ ਕਹਿ ਕੇ ਬੁਲਾਉਂਦੇ ਸਨ। ਬੀਬੀ ਨਾਨਕੀ ਬੜੀ ਪਿਆਰੀ ਬੱਚੀ ਸੀ। ਛੋਟੇ ਹੁੰਦਿਆਂ ਹੀ ਉਹ ਆਪਣੀ ਮਾਂ ਨਾਲ ਨਿੱਕੇ ਨਿੱਕੇ ਘਰ ਦੇ ਸਾਰੇ ਕੰਮ ਕਰਾਉਂਦੀ ਤੇ ਮਾਂ ਕੋਲੋਂ ਪਰਮੇਸ਼ਰ ਦੀਆਂ ਗੱਲਾਂ ਵੀ ਸੁਣਦੀ ਰਹਿੰਦੀ। ਜਦੋਂ ਬੀਬੀ ਨਾਨਕੀ ਜੀ ਆਪਣੇ ਹਾਣ ਦੀਆਂ ਕੁੜੀਆਂ ਨਾਲ ਖੇਡਦੇ ਸੀ ਤਾਂ ਉਹਨਾਂ ਨਾਲ ਰਲ ਕੇ ਨਿੱਕੇ ਨਿੱਕੇ ਗੀਤ ਗਾਉਂਦੇ ਹੁੰਦੇ ਸੀ। ਉਹ ਗੀਤਾਂ ਵਿੱਚ ਵੀਰ ਦੇ ਗੀਤ ਵੀ ਆਉਂਦੇ ਸਨ, ਜਿਸ ਨਾਲ ਬੀਬੀ ਨਾਨਕੀ ਜੀ ਦਾ ਵੀ ਮਨ ਲੋਚਦਾ ਕਿ ਉਸਦਾ ਵੀ ਕੋਈ ਛੋਟਾ ਵੀਰ ਹੋਵੇ। ਉਹ ਰੱਬ ਜੀ ਅੱਗੇ ਅਰਦਾਸਾਂ ਕਰਦੇ ਅਤੇ ਆਪਣੇ ਵੀਰ ਲਈ ਨਿੱਕੇ ਨਿੱਕੇ ਟੱਪੇ ਵੀ ਗਾਉਂਦੇ ਰਹਿੰਦੇ, ਜਿਵੇਂ ਆ ਵੀਰਾ ਮੇਰਿਆ ਭੈਣ ਵਾਜਾਂ ਪਈ ਮਾਰੇ, ਆ ਵੀਰ ਸੋਹਣਿਆ ਭੈਣ ਤੈਥੋਂ ਗਈ ਵਾਰੇ। ਬੀਬੀ ਨਾਨਕੀ ਜੀ ਦੀਆਂ ਅਰਦਾਸਾਂ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਦੇ ਘਰ 1469 ਈਸਵੀ ਨੂੰ guru nanak dev ji ਨੇ ਅਵਤਾਰ ਲਿਆ। ਉਸ ਸਮੇਂ ਬਹਿਲੋਲ ਲੋਧੀ ਦਾ ਰਾਜ ਸੀ।
ਅਕਾਲ ਪੁਰਖ ਜੀ ਨੇ ਆਪ ਨੂੰ ਲੋਕਾਂ ਦੇ ਭਲੇ ਕਰਨ ਲਈ ਭੇਜਿਆ ਸੀ, ਤਾਂ ਕਿ ਲੋਕ ਇੱਕ ਦੂਸਰੇ ਦਾ ਸਹਾਰਾ ਬਣਨ ਅਤੇ ਆਪਸ ਵਿੱਚ ਪਿਆਰ ਨਾਲ ਰਹਿਣ। ਜਦੋਂ guru nanak dev ji ਦਾ ਜਨਮ ਹੋਇਆ ਤਾਂ ਆਪ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਬ੍ਰਾਹਮਣ ਨੂੰ, ਜਿਸ ਦਾ ਨਾਂ ਹਰਦਿਆਲ ਸੀ, ਨੂੰ ਬੁਲਾਇਆ। ਕਾਲੂ ਜੀ ਜਾਤ ਦੇ ਬੇਦੀ ਸਨ ਤੇ ਹਰਦਿਆਲ ਬੇਦੀਆਂ ਦੇ ਪ੍ਰੋਹਿਤ ਸਨ। ਪ੍ਰੋਹਿਤ ਉਹ ਹੁੰਦਾ ਹੈ ਜਿਸ ਨੂੰ ਉਸ ਸਮੇਂ ਹਿੰਦੂ ਲੋਕ ਆਪਣੇ ਘਰ ਵਿਆਹ ਅਤੇ ਬਾਲ ਜਨਮ ਵੇਲੇ ਸੱਦਦੇ ਸਨ ਅਤੇ ਹੋਰ ਸ਼ੁਭ ਕੰਮ ਕਰਾਉਂਦੇ ਸਨ। ਹਰਦਿਆਲ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਇਸ ਬਾਲਕ ਨੂੰ ਆਮ ਬਾਲਕਾਂ ਵਰਗਾ ਨਾ ਸਮਝੀਂ, ਇਹ ਲੋਕਾਂ ਨੂੰ ਭਲੇ ਕੰਮਾਂ ਵਿੱਚ ਲਾਏਗਾ, ਪਰਮੇਸ਼ਰ ਨਾਲ ਜੋੜੇਗਾ। ਇਸ ਨੂੰ ਪਰਮੇਸ਼ਰ ਨੇ ਆਪ ਘੱਲਿਆ ਹੈ, ਇਹ ਕੋਈ ਅਵਤਾਰ ਹੈ। ਗੁਰੂ ਜੀ ਸੱਚਮੁੱਚ ਹੋਰ ਬਾਲਕਾਂ ਜਿਹੇ ਨਹੀਂ ਸਨ। ਗੁਰੂ ਜੀ ਹੋਰ ਬੱਚਿਆਂ ਵਾਂਗ ਕਦੇ ਨਹੀਂ ਰੋਂਦੇ ਸਨ। ਜਦੋਂ ਉਹਨਾਂ ਨੂੰ ਭੁੱਖ ਲੱਗਦੀ ਤਾਂ ਉਹ ਉੱਪਰ ਵੱਲ ਦੇਖਦੇ ਅਤੇ ਚੁੱਪ ਕਰਕੇ ਲੇਟੇ ਰਹਿੰਦੇ। ਉਹਨਾਂ ਦੇ ਚਿਹਰੇ ਤੇ ਹਮੇਸ਼ਾ ਰੌਣਕ ਹੁੰਦੀ ਅਤੇ ਨਿੱਕੀਆਂ ਬੁੱਲ੍ਹੀਆਂ ਤੇ ਮੁਸਕਰਾਹਟ। ਸ਼੍ਰੀ guru nanak dev ji ਦੇ ਅਵਤਾਰ ਬਾਰੇ ਜਾਣਨ ਤੋਂ ਬਾਅਦ ਅਗਲੇ ਭਾਗ ਵਿੱਚ ਆਪਾਂ ਜਾਣਾਂਗੇ ਕਿ ਗੁਰੂ ਜੀ ਨੇ ਨਿੱਕੀ ਉਮਰ ਵਿੱਚ ਪਾਂਧੇ ਨੂੰ ਕਿਵੇਂ ਉਪਦੇਸ਼ ਦਿੱਤਾ।